ਆ ਗਈ ਬਈ। 20 ਸੈਕਿੰਡ 41 ਪੁਆਇੰਟ। ਇੱਕ ਵਾਰੀ ਤਾੜੀ ਮਾਰ ਦਿਓ ਜ਼ੋਰ ਦੇ ਜੀ। ਮੈਂ ਤੁਹਾਨੂੰ ਜਦੋਂ ਇਹ ਬੱਸਾਂ ਲੰਘੇ, ਮੈਂ ਤੁਹਾਨੂੰ ਦੱਸਿਆ ਵੀ ਅੱਜ ਕੱਲ ਚਰਚਾ ਜਿਹੜਾ ਸਾਡੇ ਵਾਲੇ ਪਾਸੇ ਭੱਜਿਆ, ਜਿਹੜਾ ਉੱਪਰਲੇ ਪਾਸੇ ਬੱਸਾ ਭੱਜਿਆ, ਇਹ ਹੈ ਜੀ ਧਰਵਿੰਦਰ ਸਿੰਘ ਜਖੜਾ, ਤੇ ਜਿਹੜਾ ਅੰਦਰਲੇ ਪਾਸੇ ਭੱਜਿਆ ਜੀ ਗੁਰਵਿੰਦਰ ਸਿੰਘ ਸੇ, ਸੇ ਵਾਲਿਆਂ ਦਾ ਭੱਜਿਆ ਅੰਦਰਲੇ ਪਾਸੇ, ਤੇ ਉੱਪਰਲੇ ਪਾਸੇ ਜੱਖੜ ਵਾਲੇ ਧਰਵਿੰਦਰ ਦਾ ਭੱਜਿਆ।